ਤੁਸੀਂ ਜਿਹੜੀਆਂ ਚੰਦ ਵੋਟਾਂ ਚਾਰ ਪੈਣੀਆਂ ਸੀ, ਤੁਹਾਨੂੰ ਉਹ ਵੀ ਨਹੀਂ ਪੈਣੀਆਂ ਹੁਣ, ਜੋ ਤੁਸੀਂ ਧੱਕਾ ਕਰ ਰਹੇ ਹੋ ਖਹਿਰਾ ਸਾਹਿਬ ਨਾਲ। ਦਬਾਅ ਪਾ ਕੇ ਆ ਕੈਂਡੀਡੇਟ ਵੀ ਇਹ ਰਿੰਕੂ ਵਰਗੇ ਕਮਜ਼ੋਰ ਨਹੀਂਗੇ। ਤੁਸੀਂ ਕਹਿ ਰਹੇ ਹੋ ਨਾ ਵੀ ਇਹ ਤਾਂ ਮੰਡੀ ਲੱਗੀ ਹੋਈ ਹੈ, ਜਿਹਨੂੰ ਮਰਜ਼ੀ ਖਰੀਦ ਲਓ। ਆਮ ਆਦਮੀ ਵਾਲਿਓ, ਭੁਲੇਖੇ ਚ ਸਾਨੂੰ ਇਹੋ ਜਿਹੀ ਗੱਲ ਸੋਚਣ ਦੀ ਇਹਨਾਂ ਦੀ ਹਿੰਮਤ ਕਿਵੇਂ ਪੈ ਜਾਵੇ? ਰਾਜੇਸ਼ ਪਾਠਕ ਵਰਗੇ ਨੇ ਨਾ ਜਿਹੜੇ, ਉਹ ਮੀਟਿੰਗਾਂ ਕਰਕੇ ਤੁਹਾਡੇ 'ਚ ਗੈਰਤ ਹੈ? ਤੁਸੀਂ ਐਮਐਲਏ ਹੋ 90, ਚਲੋ ਚੀਫ ਮਿਨਿਸਟਰ ਤੇ ਛੱਡ ਦਈਏ ਸਪੀਕਰ ਸਾਹਿਬ। ਜਲੰਧਰ ਦੀ ਗੱਲ ਕਰਦੇ, ਕਿਹੜਾ ਜਲੰਧਰ ਚ ਇਹਨਾਂ ਨੇ ਮੈਨੂੰ ਦੱਸੋ ਇਸ ਕਿੰਨੇ 6-7 ਐਮਪੀ ਬਣਾਤੇ, ਇੱਕ ਪੰਜ ਪੈਸੇ ਵੀ ਇਹਨਾਂ ਨੇ ਜਲੰਧਰ ਨੂੰ ਦਿੱਤੇ? ਤਿੰਨ ਤਾਂ ਜਲੰਧਰ ਦੇ ਐਮਪੀ ਮੌਜੂਦ ਹੀ ਨੇ ਇਸ ਵੇਲੇ। ਮੈਂ ਹੁਣੇ ਖਹਿਰਾ ਸਾਹਿਬ, ਸਾਡੇ ਸੁਖਪਾਲ ਖਹਿਰਾ ਜੀ ਦੀ ਵੀਡੀਓ ਸੁਣੀ ਆ ਤੇ ਮੈਂ ਸਮਝਦਾ ਬਹੁਤ ਹੀ ਵੱਡਾ ਬਦਲਾਅ ਹੈ ਜਿਹੜਾ ਉਹ ਸਾਡੇ ਮੂਹਰੇ ਆ ਗਿਆ। ਇਸ ਤਰੀਕੇ ਨਾਲ ਜੇ ਖਹਿਰਾ ਸਾਹਿਬ ਕੋਈ ਆਵਾਜ਼ ਉਠਾਉਂਦੇ ਆ, ਜੇ ਕੋਈ ਉਹ ਸਰਕਾਰ ਦੇ ਮੰਤਰੀ ਨੇ ਜਿਹੜੇ, ਉਹਨਾਂ ਦੇ ਖਿਲਾਫ ਜੇ ਕੋਈ ਲੋਕ ਉਹਨਾਂ ਨੂੰ ਮਿਲੇ ਆ ਕੇ, ਉਹਨਾਂ ਨਾਲ ਗੱਲ ਕੀਤੀ ਆ ਜੇ ਆ ਕੇ, ਤੇ ਉਹਨਾਂ ਨੇ ਉਹ ਚੀਜ਼ ਗਵਰਨਰ ਸਾਹਿਬ ਨਾਲ ਕੀਤੀ। ਗਵਰਨਰ ਸਾਹਿਬ ਨਾਲ ਕਰਨ ਤੋਂ ਬਾਅਦ ਉਹਨਾਂ ਨੇ ਉਹ ਵੀਡੀਓ ਆ ਜਿਹੜੀ ਹਜੇ ਕਿਸੇ ਨੂੰ ਉਹਨਾਂ ਨੇ ਨਾ ਦਿਖਾਈ। ਪਰ ਉਦੋਂ ਪਹਿਲਾਂ ਹੀ ਇਹ ਘਬਰਾਹਟ ਕਿਉਂ? ਕਿਉਂ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਇਹੋ ਜਿਹਾ ਕੰਮ ਕਰ ਰਹੀ ਆ ਇਸ ਲੋਕਤੰਤਰ 'ਚ, ਡੈਮੋਕ੍ਰੇਸੀ 'ਚ? ਕੇਜਰੀਵਾਲ ਸਾਹਿਬ ਜਿਹੜੇ ਕਹਿੰਦੇ ਸੀ ਵੀ ਅਸੀਂ ਕਦੇ ਵੀ ਇਹੋ ਜਿਹੀ ਪੋਲਿਟਿਕਸ ਨਹੀਂ ਕਰਦੇ, ਬਦਲਾਅ ਦੀ ਪੋਲਿਟਿਕਸ ਕਰਾਂਗੇ, ਉਹ ਅੱਜ ਉਹਨਾਂ ਦੇ ਆਉਣ ਤੋਂ ਪਹਿਲਾਂ ਦਿੱਲੀਓਂ ਹੁਕਮ ਕਰ ਰਹੇ ਆ। ਕਿਉਂਕਿ ਕਦੇ ਵੀ ਉਹਨਾਂ ਨੇ, ਕੇਜਰੀਵਾਲ ਸਾਹਿਬ ਨੇ ਸੁਖਪਾਲ ਖਹਿਰਾ ਹੋਣਾਂ ਨੂੰ, ਚਾਹੇ ਉਹ ਸੀਐਲਪੀ ਲੀਡਰ ਸੀ ਆਮ ਆਦਮੀ ਪਾਰਟੀ ਦੇ, ਚਾਹੇ ਉਹ ਵਿਧਾਨ ਸਭਾ 'ਚ ਡਟ ਕੇ ਗੱਲ ਕਰਦੇ ਸੀ, ਪਰ ਉਹਨਾਂ ਨੂੰ ਕਦੇ ਵੀ ਉਹ ਚੰਗੇ ਨਹੀਂ ਲੱਗੇ। ਅੱਜ ਕੇਜਰੀਵਾਲ ਹੋਣਾਂ ਨੇ ਇੱਕ ਹੁਕਮ ਕੀਤਾ ਏ। ਇਹ ਗੱਲਾਂ ਦਿੱਲੀ ਵਾਲਿਆਂ ਦੀ ਕਰਦੇ ਨੇ ਨਾ, ਇਹ ਆ ਅਸਲੀ ਤਾਨਾਸ਼ਾਹ ਵੀ ਕਿਵੇਂ ਨਾ ਕਿਵੇਂ ਸੁਖਪਾਲ ਖਹਿਰੇ ਦੀ ਜਿਹੜੀ ਉਹ ਆਵਾਜ਼ ਆ ਉਹਨੂੰ ਬੰਦ ਕਰੋ। ਇਹ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਹੋ ਜਾਣਾ ਚਾਹੀਦਾ, ਇਹ ਉਹਨਾਂ ਨੇ ਹੁਕਮ ਕੀਤਾ ਏ ਉੱਥੋਂ। ਪਰ ਕੇਜਰੀਵਾਲ ਸਾਹਿਬ, ਅਸੀਂ ਪੰਜਾਬੀ ਆ, ਤੁਸੀਂ ਮਾੜੀ ਅੱਖ ਨਾਲ ਦੇਖ ਕੇ ਵੀ ਦੇਖੋ ਸੁਖਪਾਲ ਖਹਿਰੇ ਵੱਲ।
ਸਾਰਾ ਪੰਜਾਬ ਉਹਨਾਂ ਵੱਲ ਆ। ਜੇ ਉਹ ਪੰਜਾਬ ਦੀ ਗੱਲ ਕਰਦੇ ਆ ਤੇ ਉਹਨਾਂ ਨਾਲ ਤੁਸੀਂ ਇਸ ਤਰੀਕੇ ਨਾਲ ਧੱਕਾ ਕਰੋਗੇ? ਅਸੀਂ ਹੁਣੀ ਪਤਾ ਲੈ ਰਹੇ ਆ, ਮੈਂ ਵੀ ਜਲੰਧਰ ਚ ਕਿੱਥੇ ਆ, ਉਹਨਾਂ ਕੋਲ ਪਹੁੰਚਦੇ ਆ। ਤੇ ਇਹ ਬਿਲਕੁਲ ਇਹੋ ਜਿਹਾ ਜੇ ਬੇਇਨਸਾਫੀ ਹੋਏਗੀ ਤਾਂ ਅਸੀਂ 100% ਡਟ ਕੇ ਖਹਿਰਾ ਸਾਹਿਬ ਨਾਲ ਖੜੇ ਆ। ਤੇ ਜਲੰਧਰ ਦੇ ਮੈਂ ਸਮਝਦਾ ਲੋਕ ਵੀ, ਤੁਸੀਂ ਜਿਹੜੀਆਂ ਚੰਦ ਵੋਟਾਂ ਚਾਰ ਪੈਣੀਆਂ ਸੀ, ਤੁਹਾਨੂੰ ਉਹ ਵੀ ਨਹੀਂ ਪੈਣੀਆਂ ਹੁਣ ਜੋ ਤੁਸੀਂ ਧੱਕਾ ਕਰ ਰਹੇ ਹੋ ਖਹਿਰਾ ਸਾਹਿਬ ਨਾਲ। ਤੇ ਜਿੱਥੇ ਵੀ ਉਹ ਨੇ, ਮੈਂ ਸਾਰੇ ਲੀਡਰ ਸਾਹਿਬਾਨਾਂ ਨੂੰ ਵੀ ਇਹ ਅਪੀਲ ਕਰਦਾ, ਦੂਜੇ ਪਾਰਟੀਆਂ ਵਾਲਿਆਂ ਨੂੰ ਵੀ ਕਰਦਾ ਵੀ ਇਸ ਤਰੀਕੇ ਨਾਲ ਜੇ ਤਾਨਾਸ਼ਾਹ ਰਵੱਈਆ ਚੱਲੂਗਾ ਤਾਂ ਕਿਸ ਤਰੀਕੇ ਨਾਲ ਇਹ ਡੈਮੋਕ੍ਰੇਸੀ ਚੱਲੂਗੀ? ਇਸ ਕਰਕੇ ਤਕੜੇ ਹੋ ਕੇ ਅਸੀਂ ਖਹਿਰਾ ਸਾਹਿਬ ਦੇ ਨਾਲ ਖੜੇ ਆ ਤੇ ਜਿੱਥੇ ਵੀ ਨੇ ਖਹਿਰਾ ਸਾਹਿਬ, ਉਹਨਾਂ ਨਾਲ ਸਾਨੂੰ ਦੱਸਣ ਉਹ ਕਿੱਥੇ ਨੇ, ਅਸੀਂ ਤੁਹਾਡੇ ਕੋਲ ਪਹੁੰਚਦੇ ਆ। ਇਹ ਧੱਕਾ ਬਿਲਕੁਲ ਬਰਦਾਸ਼ਤ ਨਹੀਂ ਹੋਊ। ਕੁਝ ਲੋਕ ਦੱਸ ਰਹੇ ਆ ਵੀ ਸ਼ਾਇਦ ਉਹ ਕਿਸੇ ਹੋਰ ਜਗ੍ਹਾ ਤੇ ਗਏ ਨੇ, ਇੱਕਦਮ ਉਹਨਾਂ ਨੂੰ ਕਿਸੇ ਹੋਰ ਸਿਵਲ ਵਰਦੀ 'ਚ ਪਤਾ ਨਹੀਂ ਕਿਸ ਤਰੀਕੇ ਨਾਲ ਕੌਣ ਬੰਦੇ ਆ ਜਿਹੜੇ ਮਗਰ ਪਏ ਨੇ। ਪਰ ਇਸ ਗੱਲ ਦੀ ਬਹੁਤ ਭਾਰੀ ਨਿੰਦਿਆ ਹੋ ਰਹੀ ਆ ਸਾਰੇ ਪਾਸੇ, ਬਹੁਤ ਲੋਕਾਂ 'ਚ ਰੋਸ ਆ। ਇਹ ਤਾਂ ਕਦੇ ਵੀ ਨਹੀਂ ਹੋਇਆ ਇਸ ਤਰੀਕੇ ਨਾਲ। ਤੁਸੀਂ ਇੱਕ ਐਡੇ ਬੜੇ ਲੀਡਰ ਨੂੰ ਤੁਸੀਂ ਸ਼ਰੇਆਮ, ਜੇ ਉਹ ਤੁਹਾਡੀ ਕੋਈ ਆਵਾਜ਼ ਉਠਾ ਰਿਹਾ ਤਾਂ ਤੁਸੀਂ ਉਹਨੂੰ ਫੜਨ ਪੁਲਿਸ ਭੇਜ ਦੋਗੇ। ਤੇ ਸਾਰੇ ਜਿੰਨੀ ਵੀ ਲੀਡਰਸ਼ਿਪ ਆ, ਸਾਰੇ ਇੱਕ ਹੋ ਕੇ ਖੜੋ, ਤਾਂ ਹੀ ਪਤਾ ਲੱਗੂਗਾ ਇਹਨਾਂ ਦੀ ਹਿੰਮਤ ਕੀ ਹੋ ਜੇ ਦਿੱਲੀ ਵਾਲਿਆਂ ਦੀ, ਇਹ ਬਾਹਰੋਂ ਆ ਕੇ ਸਾਡੇ ਪੰਜਾਬੀ ਦੇ ਸਾਨੂੰ ਇਹ ਇਹੋ ਜਿਹੀ ਗੱਲ ਸੋਚਣ ਦੀ ਇਹਨਾਂ ਦੀ ਹਿੰਮਤ ਕਿਵੇਂ ਪੈ ਜਾਵੇ? ਹੈਰਾਨਗੀ ਦੀ ਗੱਲ ਆ। ਜਿਹਨੂੰ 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 ਜੀ ਕਰੂਗਾ, ਤੁਸੀਂ ਕਦੇ ਤੁਸੀਂ ਦਬਾਅ ਪਾ ਕੇ ਆ ਕੈਂਡੀਡੇਟ ਵੀ ਇਹ ਰਿੰਕੂ ਵਰਗੇ ਕਮਜ਼ੋਰ ਨਹੀਂਗੇ। ਤੁਸੀਂ ਕਹਿ ਰਹੇ ਹੋ ਨਾ ਵੀ ਇਹ ਤਾਂ ਮੰਡੀ ਲੱਗੀ ਹੋਈ ਹੈ, ਜਿਹਨੂੰ ਮਰਜ਼ੀ ਖਰੀਦ ਲਓ। ਆਮ ਆਦਮੀ ਵਾਲਿਓ ਭੁਲੇਖੇ ਚੋਂ ਇਹ ਤੁਹਾਨੂੰ ਪਾਠਕ ਵਰਗੇ, ਦੁਰਗੇਸ਼ ਪਾਠਕ ਵਰਗੇ ਨੇ ਨਾ ਜਿਹੜੇ, ਉਹ ਮੀਟਿੰਗਾਂ ਕਰਕੇ ਤੁਹਾਡੇ 'ਚ ਗੈਰਤ ਹੈ? ਤੁਸੀਂ ਐਮਐਲਏ ਹੋ 90, ਚਲੋ ਚੀਫ ਮਿਨਿਸਟਰ ਤੇ ਛੱਡ ਦਈਏ ਸਪੀਕਰ ਸਾਹਿਬ ਨੂੰ, ਤੁਸੀਂ 90 ਐਮਐਲਏ ਬੈਠੇ ਸੀ ਪੰਜਾਬੀ, ਤੇ ਜਦੋਂ ਤੁਹਾਨੂੰ ਉਹ ਧਮਕਾ ਰਿਹਾ ਸੀ ਤੇ ਤੁਸੀਂ ਇੰਨੇ ਚਾਪਲੂਸ ਉੱਥੋਂ ਤਾੜੀਆਂ ਮਾਰ ਰਹੇ ਸੀ ਵੀ ਦੁਰਗੇਸ਼ ਪਾਠਕ ਸਾਨੂੰ ਗਾਲਾਂ ਕੱਢ ਰਿਹਾ, ਕਹਿ ਰਿਹਾ ਵੀ ਮੈਂ ਕੱਲੇ ਕੱਲੇ ਨੂੰ ਤੁਹਾਨੂੰ ਸਜ਼ਾ ਦਊਂਗਾ ਜੇ ਇਹ 10-10 ਪਿੰਡ ਤੁਸੀਂ ਨਾ ਜਿੱਤੇ। ਤੁਸੀਂ ਉਹਦੇ ਤਾੜੀਆਂ ਮਾਰ ਰਹੇ ਹੋ।
ਦੁਰਗੇਸ਼ ਪਾਠਕ ਹੋਣੀ, ਇਹ ਸਾਰੇ ਮੌਜ ਨਾਲ ਤੁਸੀਂ ਐਮਐਲਏ ਬਣਾਏ, ਐਮਐਲਏ ਨੇ ਵੋਟਾਂ ਪਾ ਕੇ ਰਾਜ ਸਭਾ ਦੇ ਐਮਪੀ ਚੁਣੇ ਆ। ਜਲੰਧਰ ਦੀ ਗੱਲ ਕਰਦੇ, ਕਿਹੜਾ ਜਲੰਧਰ ਚ ਇਹਨਾਂ ਨੇ ਮੈਨੂੰ ਦੱਸੋ, ਇਸ ਕਿੰਨੇ 6-7 ਐਮਪੀ ਬਣਾਤੇ, ਇੱਕ ਪੰਜ ਪੈਸੇ ਵੀ ਇਹਨਾਂ ਨੇ ਜਲੰਧਰ ਨੂੰ ਦਿੱਤੇ? ਤਿੰਨ ਤਾਂ ਜਲੰਧਰ ਦੇ ਐਮਪੀ ਮੌਜੂਦ ਹੀ ਨੇ ਇਸ ਵੇਲੇ। ਹਰਭਜਨ ਸਿੰਘ ਨੂੰ ਲੈ ਆਓ, ਤੁਹਾਡੀ ਕੰਪੇਨ ਤੱਕ ਨਹੀਂ ਕਰਨ ਆਇਆ ਉਹ, ਤੁਸੀਂ ਉਹ ਐਮਪੀ ਬਣਾਇਆ ਏ। ਇਸ ਕਰਕੇ ਬਿਲਕੁਲ ਜੇ ਖਹਿਰਾ ਸਾਹਿਬ ਨੂੰ ਐਸਾ ਉਹਨਾਂ ਨਾਲ ਧੱਕਾ ਹੋਏਗਾ ਤਾਂ ਅਸੀਂ ਕਿਸੇ ਹੱਦ ਤੱਕ ਵੀ ਜਾਵਾਂਗੇ। ਇਹ ਨਹੀਂ ਹੈ ਤੁਸੀਂ ਕੱਲੇ ਕੱਲੇ ਨੂੰ ਫੜ ਕੇ ਤੁਸੀਂ ਕਾਂਗਰਸ ਪਾਰਟੀ ਨੂੰ ਕਮਜ਼ੋਰ ਕਰ ਲਓਗੇ, ਬਿਲਕੁਲ ਨਹੀਂ। ਕਾਂਗਰਸ ਪਾਰਟੀ ਦਾ ਕੱਲਾ ਕੱਲਾ ਵਰਕਰ ਜਿਹੜਾ ਉਹ ਸੜਕਾਂ ਤੇ ਨਿਕਲੂਗਾ। ਇੰਨੇ ਹੀ ਸ਼ਬਦਾਂ ਨਾਲ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿੱਥੇ ਵੀ ਖਹਿਰਾ ਸਾਹਿਬ ਨੇ ਉਹਨਾਂ ਕੋਲ ਪਹੁੰਚੋ। ਮੈਂ ਵੀ ਪਤਾ ਲੈ ਰਿਹਾ, ਜੇ ਉਹਨਾਂ ਦੇ ਮਗਰ ਪੁਲਿਸ ਨੇ ਇਹ ਧੱਕਾ ਕੀਤਾ ਤਾਂ ਸਰਕਾਰ ਆ ਜਿਹੜੀ ਕੇਜਰੀਵਾਲ ਦੀ, ਤੇ ਕੇਜਰੀਵਾਲ ਜਿਹੜਾ ਆਪਣੇ ਆਪ ਨੂੰ ਇੱਕ ਮੈਂ ਸਮਝਦਾ ਤਾਨਾਸ਼ਾਹ ਬਣਾਇਆ ਹੈ। ਪੰਜਾਬ ਨਹੀਂ ਕੇਜਰੀਵਾਲ ਸਾਹਿਬ ਵੜਨ ਦਵਾਂਗੇ ਜੇ ਕੇਜਰੀਵਾਲ ਇਹੋ ਜਿਹਾ ਕੋਈ ਤੁਸੀਂ ਧੱਕਾ ਕੀਤਾ ਹੈ। ਡਟ ਕੇ ਤੁਹਾਡਾ ਵਿਰੋਧ ਕਰਾਂਗੇ, ਕੱਲ ਨੂੰ ਮੂਹਰੇ ਆ ਕੇ ਕਰਾਂਗੇ ਤੁਹਾਡੇ, ਜੇ ਤੁਸੀਂ ਸੁਖਪਾਲ ਖਹਿਰਾ ਨੂੰ ਜਾਂ ਸਾਡੇ ਕਿਸੇ ਲੀਡਰ ਨੂੰ ਇਸ ਤਰੀਕੇ ਨਾਲ ਧੱਕੇ ਨਾਲ ਹੁਕਮ ਸੁਣਾ ਕੇ ਦਿੱਲੀ ਤੋਂ ਤੁਸੀਂ ਇਹ ਕਰਨਾ ਚਾਹੁੰਦੇ ਹੋ। ਏਅਰਪੋਰਟ ਤੇ ਉਤਰਾਂਗੇ, ਉੱਥੇ ਜਾ ਕੇ ਤੁਹਾਡਾ ਵਿਰੋਧ ਕਰਾਂਗੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.